ਦੀ ਇਹ ਟਰੈਕਟਰ ਆਏ ਆ ਮਸ਼ਹੂਰੀ।
ਪ੍ਰਮੋਸ਼ਨ ਨਾ ਕਰੀ ਆ, ਇਹ ਤਾਂ ਇੰਡੋ ਫਾਰਮ ਵਾਲੇ ਤਾਂ ਮੰਨ ਕੇ ਚੱਲ 5 ਰੁਪਈਏ ਨਹੀਂ ਲਾਉਂਦੇ ਇਹਦੇ ਤੇ ਵੱਧ।
ਅੱਛਾ, ਗੱਲ ਹੋਰ ਤੁਹਾਡੀ ਸਿਹਤ ਨੂੰ ਦੇਖ ਕੇ, ਉਹ ਪਾਕਿਸਤਾਨ ਵਾਲਾ ਨਹੀਂ ਬਾਬਾ ਖਾਨ ਬਾਬਾ, ਪੂਰਾ weight ਹੈ ਵੀ ਪੂਰਾ ਹਨਾ, ਧਾਕੜ ਜਾ।
ਹਾਂ ਹੂੰ ਬਾਬਾ ਖਾਨ, ਖਾਨ ਬਾਬਾ।
ਮੈਂ ਕਿਹਾ ਵੀ ਖਲੀ ਜਿਹੜਾ ਦਾ ਲੰਮਾ ਟਰੈਕਟਰ ਤੇ ਉੱਤੇ ਬੈਠਾ ਬਾਬਾ ਖਾਨ ਬਾਬਾ ਨੂੰ ਹਨਾ ਬਾਈ। ਹੂੰ
ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਭਾਵੇਂ ਆਸ਼ਾ ਲੈ ਲਾ।
ਹੂੰ
ਜਦੋਂ ਬੰਦੇ ਦੇ ਲੱਛਣ ਮਾੜੇ ਹੋ ਜਾਣ ਨਾ, ਉਦੋਂ ਸਾਰਾ ਕੁਝ ਹੀ ਮਾੜਾ ਹੋ ਜਾਂਦਾ।
ਹਾਂ, ਸਹੀ ਗੱਲ ਹੈ। ਡਰਾਈਵਰ
ਇਹ ਜਦੋਂ ਮੰਨ ਕੇ ਚੱਲ ਉਹ ਤੇਰਾ ਸੁਪਰ ਸੀਡਰ ਤੇ ਜੋੜਨਾ, ਉਹ ਜਿਵੇਂ ਮਜੀਠੀਆ ਨਹੀਂ ਆਂਦਾ ਹੁੰਦਾ ਕਿ ਮੈਂ ਘਰੋਂ ਤੁਰਨ ਲੱਗੇ ਨੇ ਮਾੜਾ ਜਿਹਾ ਐਂ ਕਰ ਲਿਆ।
ਐਂ ਜੇ
ਹਾਂ, ਜਦੋਂ ਇਹ ਸੁਪਰ ਸੀਡਰ ਤੇ ਉਦੋਂ ਮਾੜਾ ਜਿਹਾ ਤਾਂਹ ਨੂੰ ਕਰ ਲੇ।
ਤਾਂ
ਕਈ ਆ ਕਮੈਂਟਾਂ 'ਚ ਲਿਖੀ ਬੈਠੇ ਸੀਗੇ ਕਿ ਕੱਚਾ ਲੋਹਾ ਟੁੱਟ ਜੂਗਾ, ਤਾਂ ਟੁੱਟਿਆ ਨਹੀਂ।
ਨਹੀਂ ਟੁੱਟਿਆ।
ਨਾਲੇ ਸਾਡੇ ਕੋਲੇ ਹੈਗਾ ਆਪਣਾ ਤੇਰਾ 12 ਫੁੱਟ ਟਰਾਲਾ, 6.5 ਚੌੜਾ, 12 12 ਲੰਮਾ, ਤੇ 5 ਕਿੱਲਿਆਂ ਦੀ ਕਣਕ ਨਾਲ ਪੂਰਾ ਭਰ ਕੇ ਤੇ ਉਹ ਸਾਡੀ ਚੜ੍ਹਾਈ ਚਾੜਿਆ ਸੀਗਾ।
ਹੂੰ ਠੀਕ ਆ।
ਕੁਛ ਨਹੀਂ ਆ, ਮਾੜੀ ਜੀ ਰੇਸ਼ਤੀ ਲੈ ਗਿਆ।
ਆਜੋ ਮਿੱਤਰੋ, ਤੁਹਾਨੂੰ ਅੱਜ ਦਿਖਾਉਣੇ ਆ ਖਲੀ ਜਿੱਡਾ ਲੰਮਾ ਟਰੈਕਟਰ ਤੇ ਉੱਪਰ ਬਾਈ ਬੈਠਾ ਹੈਗਾ ਗੋਪੀ। ਉਹ ਮੈਂ ਕਿਹਾ ਚੱਲ ਬਾਈ ਕੋਲੇ ਜਾ ਕੇ, ਬਾਈ ਕਹਿੰਦਾ ਟਰੈਕਟਰ ਚਲਾ ਕੇ ਦਿਖਾਵਾਂਗੇ। ਆ ਮਾਈਕ ਲਾਇਓ।
ਵਧੀਆ ਚੱਲਦਾ ਬਾਈ, ਵਧੀਆ ਵਧੀਆ।
ਪੂਰਾ ਘੈਂਟ ਗੱਲਬਾਤ ਆ। ਮੈਂ ਨਾ ਇੱਕ ਗੱਲ ਹੀ ਯਾਦ ਆਈ ਸੀ, ਤੁਸੀਂ ਕਿਹਾ ਸੀ ਨਾ ਟਰੈਕਟਰ ਤਾਂ ਹੈਗਾ ਖਲੀ ਜਿੱਡਾ ਲੰਮਾ, ਤੇ ਮੈਨੂੰ ਯਾਦ ਆ ਗਈ ਇੱਕ ਗੱਲ ਹੋਰ ਤੁਹਾਡੀ ਸਿਹਤ ਨੂੰ ਦੇਖ ਕੇ।
ਹੂੰ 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 ਹਾਂ ਹੂੰ
ਉਹ ਪਾਕਿਸਤਾਨ ਵਾਲਾ ਨਹੀਂ ਬਾਬਾ ਖਾਨ ਬਾਬਾ, ਪੂਰਾ weight ਹੈ ਵੀ ਪੂਰਾ ਹਨਾ, ਧਾਕੜ ਜਾ।
ਬਾਬਾ ਖਾਨ, ਖਾਨ ਬਾਬਾ।
ਮੈਂ ਕਿਹਾ ਵੀ ਖਲੀ ਜਿਹੜਾ ਦਾ ਲੰਮਾ ਟਰੈਕਟਰ ਤੇ ਉੱਤੇ ਬੈਠਾ ਬਾਬਾ ਖਾਨ ਬਾਬਾ ਨੂੰ ਹਨਾ ਬਾਈ ਜੱਚਦਾ।
ਨਹੀਂ, ਟਰੈਕਟਰ ਵਧੀਆ ਯਾਰ।
ਇਹ ਟਰੈਕਟਰ ਬਾਈ ਉਹੀ ਆ ਜਿਹੜੀ ਆਪਾਂ ਵੀਡੀਓ ਪਾਈ ਸੀ?
ਨਹੀਂ ਨਹੀਂ, ਇਹ ਬਦਲਤਾ ਸੀ, ਉਹ ਵੇਚਤਾ ਸੀਗਾ, ਉਹ ਨਫਾ ਦੇ ਗਿਆ 2 ਰੁਪਈਏ, ਤੇ ਮੰਨ ਕੇ ਚੱਲ ਇਹ ਆਪਾਂ ਨਵਾਂ ਹੀ ਲੈ ਲਿਆ ਸੀਗਾ ਜਮਾਂ।
ਕੀ ਗੱਲ ਹੋ ਗਈ? ਅੱਛਾ, ਨਵਾਂ ਲੈ ਲਿਆ ਜਮਾ।
ਹੂੰ ਹੂੰ
ਠੀਕ ਆ, ਉਹ ਥੋੜਾ ਸੈਕਿੰਡ ਹੈਂਡ ਲਿਆ ਸੀ ਨਾ।
ਉਹ 22 ਮਾਡਲ ਸੀਗਾ, ਇਹ 23, ਉਹ ਮਾਡਲ ਇਹ 23 ਆ।
ਹੂੰ ਹੂੰ
ਇਹ ਉਦੋਂ ਫਿਰ ਇਹ ਮੰਨ ਕੇ ਚਲੋ ਮਾਰਚ ਮੂਰਚ ਦਾ ਖਣੀ ਕੀ ਚੱਕਰ ਜਾ ਹੁੰਦਾ, ਲਿਆ ਤਾਂ ਮਾਰਚ 'ਚ ਹੀ ਸੀਗਾ ਸੌਦਾ ਹੋਇਆ।
ਠੀਕ ਆ, ਮਾਰ ਦਾ ਕੋਈ ਚੱਕਰ ਹੋਣਾ।
ਨਹੀਂ ਨਹੀਂ, ਮਾਰਚ ਤੇ ਕਾ ਤੇ 23 ਮਾਡਲ ਹੀ ਆਉਂਦੇ ਆ ਨਾ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹੂੰ, ਹੁਣ ਇਹ ਫੇਰ ਬਦਲ ਦਿਆਂਗੇ, ਹੁਣ 75 ਵਾਲਾ ਲਿਆਵਾਂਗੇ।
ਆ ਕਿਉਂ ਇਹ ਬਦਲੀ ਜਾਣੇ ਟਰੈਕਟਰ?
ਹੋਰ ਟਰੈਕਟਰ ਵਧ ਗਿਆ ਯਾਰ, ਆਖਣ ਨੂੰ ਤਾਂ ਦੁਨੀਆ ਦਾ ਰੇ
ਨਹੀਂ ਹੁਣ ਟਰੈਕਟਰ ਦਾ ਟਰੈਕਟਰ ਠੀਕ ਆ। ਹੁਣ ਮੈਨੂੰ ਕਮੈਂਟਾਂ 'ਚ ਕਹੀ ਜਾਂਦੇ ਸੀ, ਆਪਾਂ ਵੀਡੀਓ ਪਾਈ ਸੀ, ਕਹਿੰਦੇ ਵੀ ਇਹ ਪ੍ਰਮੋਸ਼ਨ ਕੀਤੀ ਆ ਕਿਤੇ ਗੋਪੀ ਨੇ ਟਰੈਕਟਰ ਦੀ, ਇਹ ਟਰੈਕਟਰ ਆਏ ਆ ਮਸ਼ਹੂਰੀ।
ਆਹ ਪ੍ਰਮੋਸ਼ਨ ਨਾ ਕਰੀ ਆ। ਇਹ ਤਾਂ ਇੰਡੋ ਫਾਰਮ ਵਾਲੇ ਤਾਂ ਮੰਨ ਕੇ ਚੱਲ 5 ਰੁਪਈਏ ਨਹੀਂ ਲਾਉਂਦੇ ਇਹਦੇ ਤੇ ਵੱਧ।
ਅੱਛਾ।
ਇੰਡੋ ਫਾਰਮ ਵਾਲੇ ਜੇ ਇਹਦੀ ਜਿੰਨੀ ਪ੍ਰਮੋਸ਼ਨ ਮੰਨ ਕੇ ਚੱਲ ਹੋਰ ਏਜੰਸੀਆਂ ਵਾਲੇ ਕਰਦੇ ਨਾ ਆਪਦੇ ਟਰੈਕਟਰਾਂ ਦੀ, ਜੇ ਇਹਦੀ ਕਰਨ ਤੇ ਇਹ ਟਰੈਕਟਰ ਅੱਜ ਨੂੰ ਇੱਥੇ ਨਹੀਂ ਹੋਣਾ ਸੀਗਾ, ਇਹ ਬਹੁਤ ਜ਼ਿਆਦਾ ਵਧਣਾ ਸੀਗਾ।
ਹੂੰ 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 ਠੀਕ ਆ,
ਕਿਤੇ ਇਹਦਾ ਕੋਈ ਡੈਮੋ ਲਾਇਆ?
ਸਹੀ ਗੱਲ ਆ ਹਨਾ। ਨਹੀਂ, ਮੈਂ ਨਹੀਂ ਡੈਮੋ ਲੈ ਕੇ ਦੇਖਿਆ ਇਹਦਾ।
ਹਾਂ, ਤੇ ਬਸ ਇਹ ਬਾ ਆਪਦੇ ਸਿਰ ਤੇ ਹੀ ਆ ਜਿੰਨਾ ਕੁ ਤੁਰਿਆ ਫਿਰਦਾ।
ਠੀਕ ਆ। ਆ ਬਾਕੀ ਐਂ ਵੀ ਚਲੋ ਵਾਹੀ ਵਾਸਤੇ ਜੋ।
ਹਾਂ, ਜੇ ਇਹਦਾ ਮਾੜਾ ਜਿਹਾ ਕਿਤੇ ਲੱਗ ਜੇ ਨਾ, ਚਾਰ ਕੁ ਛਿੱਲੜ ਲਾ ਦੇ ਏਜੰਸੀ, ਜਿਵੇਂ ਡੈਮੋ ਲਵਾਵੇ, ਮੁਕਾਬਲੇ ਕਰਾਵੇ, ਜਾਂ ਜਿਵੇਂ ਮੇਲਿਆਂ ਤੇ ਕਦੇ ਖੜਾ ਵੇਖਿਆ ਟਰੈਕਟਰ?
ਹੂੰ ਹੂੰ ਠੀਕ ਆ। ਹਾਂ, ਨਹੀਂ,
ਲਾਉਂਦੇ ਨਹੀਂ, ਕਿਰਸ ਗਏ ਆ, ਪੈਸਾ ਨਹੀਂ ਲਾਉਂਦੇ।
ਬਾਹਲਾ ਕਿਰਸ ਕਰਦੇ ਆ।
ਹੂੰ, ਕਿਰਸ ਕਰਦੇ ਆ। ਹੂੰ
ਹਾਂ, ਇਹ ਪਹਿਲਾਂ ਵਾਲਾ ਸੀਗਾ ਮਤਲਬ 30 60, ਇਹ ਪਹਿਲਾਂ ਵਾਲਾ 65 ਸੀ।
ਨਹੀਂ, ਇਹ ਚੀਜ਼ ਇੱਕ ਹੀ ਆ, ਇਹ 30 60 ਲਿਖਿਆ, ਉਹ 30 65 ਲਿਖਿਆ।
ਹੂੰ ਹੂੰ
ਇਹ ਸੀ ਖਣੀ ਮੈਸ਼ ਆਏ ਜੇ ਆ, ਇਹ ਨਾ ਇਹਦੀ ਪਾਵਰ ਲੁਕੋਈ ਆ, ਇਹ ਕੋਈ ਸਰਕਾਰ ਨਾਲ ਹੁੰਦਾ ਸਿਸਟਮ।
ਸੈਂਕਰੋ ਮੈਸ਼ ਸ਼ੇਅਰ ਕਰ। ਠੀਕ ਹੈ।
ਖਰਚੇ ਤੋਂ ਡਰਦੇ ਆ। ਊਂ ਠੀਕ ਆ।
ਆ ਅੱਛਾ, ਪਾਵਰ ਤਾਂ ਜਾਨ ਵਾਲੀ ਆ।
ਹਾਂ, 4 ਸਿਲੰਡਰ ਇੰਜਨ ਆ। ਹਾਂ, 4 ਸਿਲੰਡਰ।
ਆ ਟਾਇਰ ਏਜੰਸੀ ਲਵਾਈ ਆਉਂਦੇ ਬਾਈ?
ਨਹੀਂ ਨਹੀਂ, ਇਹ ਤਾਂ ਮੈਂ ਪਵਾਏ ਏਜੰਸੀ ਕੰਦੋਂ ਨਾ 13,000 ਦਿੱਤਾ।
<laughs> ਠੀਕ ਆ। ਪਿੱਛੇ ਵਾਲੇ ਤਾਂ ਉਹੀ ਆ।
ਪਿੱਛੇ ਵਾਲੇ ਉਹੀ ਆ, ਪਿੱਛੇ ਵਾਲੇ ਵੀ ਬਦਲਾਂਗੇ।
ਠੀਕ ਆ, ਠੀਕ ਆ।
ਪਿੱਛੇ ਵਾਲੇ ਜਿਹੜੇ ਚੌੜੇ ਜਿਹੇ ਨਹੀਂ ਆਏ ਹੁਣ, ਉਹ ਪਵਾਵਾਂਗੇ।
ਹਾਂ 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 ਹਾਂ। ਆਹ ਗੇਅਰ ਕਾਹਦਾ ਇੱਧਰ ਇੱਕ ਨਾਲ ਜੇ ਦਿੱਤਾ?
ਇਹ ਉਹ ਆ, ਇਹ ਜਦੋਂ ਮੰਨ ਕੇ ਚੱਲ ਉਹ ਤੇਰਾ ਸੁਪਰ ਸੀਡਰ ਤੇ ਜੋੜਨਾ, ਉਹ ਜਿਵੇਂ ਮਜੀਠੀਆ ਨਹੀਂ ਆਂਦਾ ਹੁੰਦਾ ਕਿ ਮੈਂ ਘਰੋਂ ਤੁਰਨ ਲੱਗੇ ਨੇ ਮਾੜਾ ਜਿਹਾ ਐਂ ਕਰ ਲਿਆ।
ਝੋਟਾ ਗੇਅਰ। ਹੂੰ। ਐਂ ਜੇ
ਹਾਂ, ਜਦੋਂ ਇਹ ਸੁਪਰ ਸੀਡਰ ਤੇ ਉਦੋਂ ਮਾੜਾ ਜਿਹਾ ਤਾਂ ਨੂੰ ਕਰ ਲੇ, ਬਸ ਫੇਰ ਨਹੀਂ ਦਬਦਾ।
ਤਾਂ ਜਿਹਨੂੰ ਕਰਦੇ ਫੇਰ ਨਹੀਂ ਦੱਬਦਾ।
ਅਸਲ ਮੈਂ ਤਾਂ ਇਹਦੀ ਲੋੜ ਹੀ ਨਹੀਂ ਪੈਂਦੀ ਸੁਪਰ ਸੀਡਰ 'ਚ ਵੀ, ਉਹੀ ਪਹਿਲੇ ਲੋਚ ਦੂਜੇ ਲੋਚ ਖਿੱਚੀ ਫਿਰਦਾ ਸੁਪਰ ਸੀਡਰ।
ਹੂੰ। ਚੱਕਰ ਮਿਲ ਜਾਂਦੇ ਨੇ, ਤੋਰਾ ਵੱਧ ਸਹੀ ਸੈੱਟ ਹੋ ਜਾਂਦਾ ਗਾ।
ਹੂੰ ਹੂੰ ਨਹੀਂ, ਤੋਰਾ ਵੀ ਸਹੀ ਆ, ਇੰਜਣ 'ਚ ਵੀ ਜਾਨ ਹੈਗੀ ਇਹਦੇ 'ਚ, ਜਿਹੜਾ ਇੰਜਣ ਆ ਨਾ 911 ਦਾ।
ਉਹ ਜੀਟਰ ਦੀ ਤਕਨੀਕ ਹੈ ਨਾ ਇਹਦੀ ਇੰਜਨ।
ਹਾਂ, ਹੁਣ ਤੂੰ ਐਂ ਵੇਖ ਲੈ ਵੀ 911 ਕਿਤੇ ਦਬਿਆ ਤੇ ਫਿਰ ਇਹ ਕਿਵੇਂ ਦਬ ਜੂ?
ਨਹੀਂ ਦਬਿਆ, ਇਹ ਦਬ ਜੂ।
ਕਈ ਆ ਕਮੈਂਟਾਂ 'ਚ ਲਿਖੀ ਬੈਠੇ ਸੀਗੇ ਕਿ ਕੱਚਾ ਲੋਹਾ ਟੁੱਟ ਜੂਗਾ, ਤਾਂ ਟੁੱਟਿਆ ਨਹੀਂ।
ਨਹੀਂ ਟੁੱਟਿਆ।
ਨਾਲੇ ਸਾਡੇ ਕੋਲੇ ਹੈਗਾ ਆਪਣਾ ਤੇਰਾ 12 ਫੁੱਟ ਟਰਾਲਾ, 6.5 ਚੌੜਾ, 12 12 ਲੰਮਾ, ਤੇ 5 ਕਿੱਲਿਆਂ ਦੀ ਕਣਕ ਨਾਲ ਪੂਰਾ ਭਰ ਕੇ ਤੇ ਉਹ ਸਾਡੀ ਚੜ੍ਹਾਈ ਚਾੜਿਆ ਸੀਗਾ, ਕੁਛ ਨਹੀਂ ਆ, ਮਾੜੀ ਜੀ ਰੇਸ ਲੈ ਗਿਆ, ਡਰ ਕਰਕੇ ਲੈ ਗਿਆ।
ਹੂੰ। ਠੀਕ ਆ। ਹੂੰ। ਲੈ ਗਿਆ। ਅੱਛਾ, ਮੈਨੂੰ ਇੱਕ ਹੋਰ ਚੀਜ਼ ਦੱਸ।
ਸਗਾ ਦੀ ਸੋਨਾਲੀਕਾ ਸਾਡੇ ਕੋਲੇ ਪਹਿਲਾਂ ਸੀਗਾ, ਉਹ ਮਾੜੀ ਜੀ ਰੇਸ ਨਾਲ ਚੜਦਾ ਸੀ।
ਹਾਂ ਬਈ। ਠੀਕ ਹੈ। ਹੈ ਤਾਂ ਉਹਦੇ ਚ ਵੀ ਇੰਜਨ ਉਹੀ ਉਵੇਂ ਜੇ ਆ।
ਇਹਨੇ ਉਦੋਂ ਉਹ ਦੂਜਾ ਸੀਗਾ।
ਅੱਛਾ।
ਮੇਰੇ ਕੋਲੇ ਜਿਹੜਾ ਸੋਨਾਲੀਕਾ ਸੀਗਾ, ਉਹ 3 ਸਿਲੰਡਰ ਸੀਗਾ, ਜਿਹੜਾ ਮਿੰਨੀ 60 ਵੱਜਦਾ।
ਮਿੰਨੀ 60 ਮਿੱਡੀ ਸ਼ੋ ਵਾਲਾ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ। ਤੇ ਇਹਦਾ ਖਰਚਾ ਕਿਵੇਂ ਦੇਖਿਆ ਬਾਈ ਵਾਹ ਕੇ?
ਖਰਚਾ ਬਈ ਇਹਦਾ ਘੱਟ ਆ, ਖਰਚਾ ਕੋਈ ਇਹਦਾ ਨਾਰਮਲੀ ਆ ਖਰਚਾ।
ਹੂੰ।
ਇਹ ਮਿੰਨੀ 60 ਨਾਲੋਂ ਇਹਨੇ ਤੇਲ ਘੱਟ ਖਾਦਾ ਐਤਕੀ, ਤੇਲ ਘੱਟ ਖਾਦਾ।
ਅੱਛਾ। ਠੀਕ ਹੈ।
ਅੱਗੇ ਅਸੀਂ ਝੋਨਾ ਮੱਕੀ ਤੋਂ ਪਹਿਲਾਂ ਪਹਿਲਾਂ ਝੋਨਾ ਲਾਉਂਦੇ ਲਾਉਂਦੇ 2 ਡਰਮ ਬਾਲ ਦਿੰਦੇ ਆ ਵਾਹਣ ਵਾਹੁਣ ਵਾਹੁਣ ਤੇ।
ਠੀਕ ਹੈ। ਹੂੰ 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 ਹੂੰ।
ਤੇ ਐਤਕੀ ਹਜੇ ਦੂਜੇ ਨੂੰ ਹੁਣ ਵਾਢਾ ਲਾਇਆ, ਉਹਦੇ ਚੋਂ ਇੱਕ ਟੈਂਕੀ ਮਚਾਈ ਹੈ।
ਵੀ ਫਰਕ ਆ ਖਰਚੇ ਦਾ।
ਹਾਂ, ਕਿੱਲੇ ਮਗਰ ਯਾਰ ਮੰਨ ਕੇ ਚੱਲ ਜੇ ਦੂਜਾ ਟਰੈਕਟਰ 1000 ਰੁਪਈਏ ਦਾ ਤੇਲ ਖਾ ਕੇ ਵਾਹ ਕੇ ਬੀਜਦਾ ਕਣਕ, ਤੇ ਇਹ ਹੋ ਸਕਦਾ ਤੇਰਾ 800 ਨਾਲ ਹੀ ਸਾਰ ਦੇ।
ਹਾਂ ਬਾਈ। ਹਾਂ। ਠੀਕ ਆ, ਵੀ ਖਰਚਾ ਤਾਂ ਜਾਇਜ਼ ਆ।
ਜਾਨ ਵੀ ਬਹੁਤ ਲਾਉਂਦਾ ਹੈ ਬਾਕੀ ਬਈ।
ਇੱਕ ਚੀਜ਼ ਮੈਂ ਕਈ ਵਾਰੀ ਐਂ ਦੇਖਿਆ ਬਾਈ, ਉਹ ਕਹਿ ਦਿੰਦੇ ਕਈ, ਪਤਾ ਨਹੀਂ ਕਿਵੇਂ ਕਹਿਣ ਤੇ ਵੀ ਇਹਦਾ ਸਮਾਨ ਛੇਤੀ ਮਤਲਬ ਮਿਲਦਾ ਨਹੀਂ ਜਾਂ ਕਿਵੇਂ ਹੈ।
ਨਹੀਂ ਨਹੀਂ, ਸਮਾਨ ਮਿਲਣ ਨੂੰ ਯਾਰ ਇਹ ਕਿਹੜਾ ਕੋਈ ਬਾਹਰ ਦੀ ਬਾਹਲੀ, ਜਿਵੇਂ ਕਮੋਟਾ ਜਾਂ ਜਿਵੇਂ ਹੋਰ ਟਰੈਕਟਰ ਜੌਂਡੀਅਰ ਆ ਵੀ ਬਾਹਰ ਦੀ ਤਕਨੀਕ ਆ।
ਹੂੰ।
ਇੱਥੇ ਆਪਣੇ ਹਿਮਾਚਲ 'ਚ ਤਾਂ ਬਣੀ ਜਾਂਦੇ ਆ। ਆ 911 ਵਾਲੇ ਵਾਇਰਿੰਗ ਆ, 911 ਵਾਲਾ ਇੰਜਣ ਆ, ਤੇ ਪਿੱਛਾ ਮੈਨੂੰ ਲੱਗਦਾ ਉਹ ਜਿਹੜਾ ਉਹ ਮਾੜਾ ਮੋਟਾ ਵਿੱਚ ਸ਼ਿਵਰਾਜ ਵਾਲੀ ਤਕਨੀਕ ਆ।
ਠੀਕ ਆ। ਠੀਕ ਆ। ਤੇਰੇ ਹਿਸਾਬ ਨਾਲ ਬਾਈ, ਅੱਜ ਤੱਕ ਦਾ ਜਿਹੜੇ ਅੱਜ ਦੇ ਬੈਸਟ ਟਰੈਕਟਰ ਆ, ਮੈਂ ਕਈ ਦੇਖਦਾ ਹੁੰਦਾ ਗਾ ਚੱਲੀ ਜਾਂਦੇ ਜਿੱਦਾਂ ਜਿੱਦਾਂ ਇਹ।
ਮੈਂ ਤੈਨੂੰ ਇੱਕ ਗੱਲ ਦੱਸਦਾ ਬਲਜਿੰਦਰਾ, ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਭਾਵੇਂ ਆਸ਼ਾ ਲੈ ਲਾ।
ਹੂੰ ਹੂੰ ਹੂੰ।
ਜਦੋਂ ਬੰਦੇ ਦੇ ਲੱਛਣ ਮਾੜੇ ਹੋ ਜਾਣ ਨਾ, ਉਦੋਂ ਸਾਰਾ ਕੁਝ ਹੀ ਮਾੜਾ ਹੋ ਜਾਂਦਾ।
ਹਾਂ, ਸਹੀ ਗੱਲ ਹੈ। ਡਰਾਈਵਰ ਚੰਗਾ ਚਾਹੀਦਾ ਤੇ ਸਹੀ ਚਲਾਉਣ ਵਾਲਾ ਹੈ।
ਹਾਂ, ਅਸੀਂ ਚੱਲ ਹੁਣ ਤਾਂ ਠੀਕ ਆ, ਪ੍ਰਮਾਤਮਾ ਨੇ ਇੰਨੇ ਜੋਗਰੇ ਕਰੇ ਆ। ਪਹਿਲਾਂ ਸੋਨਾਲੀਕਾ ਲੈ ਲਿਆ ਸੀ, ਹੁਣ ਆਹ ਲੈ ਲਿਆ ਤੇਰਾ Indo Farm.
ਹੂੰ। Indo farm. ਹਾਂ ਹਾਂ ਬਾਈ।
ਪਹਿਲਾਂ ਅਸੀਂ 35 11 ਨਾਲ ਹੀ ਵਾਹੀ ਕਰਦੇ ਸੀਗੇ, ਉਦੋਂ ਕਿਹੜਾ ਭੁੱਖੇ ਮਰਦੇ ਸੀਗੇ, ਪਰ ਉਹ ਇੰਨੀ ਗੱਲ ਆ ਜੋ ਉਹ 10 ਦਿਨਾਂ 'ਚ ਕੰਮ ਨਿਮੇੜਦਾ ਸੀਗਾ, ਇਹ ਚਾਰਾਂ 'ਚ ਨਿਮੇੜ ਦਿੰਦੇ ਆ।
ਉਹ ਇਹਦਾ ਸਿਰਾ ਤਾਂ ਹੈ ਨਹੀਂ ਕੋਈ।
ਸਿਰਾ ਹੈ ਨਹੀਂ ਬਾਈ, ਸਿਰਾ ਕਿਸੇ ਚੀਜ਼ ਦਾ ਨਹੀਂ, ਨਾ ਮਿਸਤਰੀ ਦਾ ਸਿਰਾ ਤੇ ਨਾ ਟਰੈਕਟਰ ਦਾ ਸਿਰਾ।
ਹੂੰ ਹੂੰ। ਜੇ ਹੁਣ ਮੰਨ ਲਾ।
ਸਿਰਾ ਤਾਂ ਹੁਣ ਆਪਾਂ ਇਹ ਹੁਣ ਇਹ ਵੀ ਲੱਗੀ ਜਾਂਦਾ ਯਾਰ, ਛੋਟਾ ਵੀ 75 ਵਾਲਾ ਲਵਾਂਗੇ, ਫਿਰ 75 ਵਾਲਾ ਫਿਰ ਆਖਾਂਗੇ 90 ਵਾਲਾ ਲਵਾਂਗੇ।
ਹੂੰ। ਫਿਰ 90
ਸਿਰਾ ਹੈ ਨਹੀਂ, ਤਵਾ ਨਹੀਂ ਭਰਦੀ ਬੰਦੇ ਦੀ।
ਤਮਾ ਨਹੀਂ ਕਰਦੀ।
ਤਵਾਂ ਤਾਂ ਬਾਂਦੀਆਂ ਡਾਂਦੀਆਂ ਦੇ ਨਹੀਂ ਭਰਦੀ, ਤਵਾਂ ਤਾਂ ਬਾਂਦੀਆਂ ਡਾਂਦੀਆਂ ਦੇ ਨਹੀਂ ਭਰਦੀ ਜਿਨ੍ਹਾਂ ਨੇ ਵਿਆਹ ਤੇ 600 ਕਰੋੜ ਲਾਇਆ।
ਸੰਤੁਸ਼ਟੀ ਚਾਹੀਦੀ ਆ ਨਾ ਆਪਾਂ ਨੂੰ। 600 ਕਰੋੜ ਨਹੀਂ, ਮੈਨੂੰ ਲੱਗਦਾ ਖਰਚਾ ਬਾਹਲਾ ਕਰਤਾ ਬਈ ਉਹਨਾਂ ਨੇ।
600 ਕਰੋੜ ਤਾਂ ਉਹਨਾਂ ਨੇ ਸ਼ੋਅ ਕਰਤਾ ਨਾ।
4000 ਤੋਂ ਲੈ ਕੇ 5000 ਦੇ ਵਿਚਾਲੇ ਬਈ। ਦੇਖ ਆਪਾਂ ਕਦੇ ਸੋਚਿਆ ਵੀ ਇੰਨਾ ਖਰਚਾ ਵਿਆਹ ਤੇ ਕਰ ਦੂੰ ਹਨਾ, ਤੇ ਤਵਾਂ ਉਹਨਾਂ ਦੀ ਵੇਖ ਲੈ ਕਿੰਨਾ ਬਿਜ਼ਨਸ ਚਲਾਈ ਜਾਂਦੇ ਆ।
ਹਾਂ,
ਗੱਲ ਸਹੀ ਹੈ।
ਉਹ ਹਜੇ ਵੀ ਆ ਦੇਖਣੀ 0.5% ਹੀ ਖਰਚਾ ਹੋਇਆ।
ਉਹ ਤਾਂ ਫਿਰ ਆਏ ਨਾ ਜੀਓ ਦੇ ਪੈਕ ਵਧਾਏ ਸੀ, ਆਪਣੇ ਵਰਗਿਆਂ ਤੋਂ ਹੀ ਕੱਢ ਲਿਆ ਉਹਨਾਂ ਨੇ 100-100 ਰੁਪਈਆ ਕਿ ਕਿੰਨਾ ਕੁ ਵਧਾਇਆ ਸੀਗਾ।
ਹਾਂ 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 ਹਾਂ
ਤੇ ਕਿੰਨੇ
ਮੇਰਾ ਖਿਆਲ ਹੈ 90 ਰੁਪਏ ਵਧਾਤੇ, ਵਿਆਹ ਤਾਂ ਇੱਧਰ ਦੀ ਹੋ ਗਿਆ।
90 ਉਹ ਆਪਣਾ ਸ਼ਗਨ ਗਿਆ ਬਈ ਉਹ।
ਹਾਂ,
ਸਾਰੇ ਜਿੰਨੇ ਵੀ ਯੂਜ਼ਰ ਆ ਉਹਨਾਂ ਦੇ ਜੀਓ ਵਾਲੇ ਉਹਨਾਂ ਦੇ ਨਹੀਂ, ਆਪਣੇ ਕੋਲ ਤਾਂ ਹੈ ਨਹੀਂ, ਰੱਖੇ ਹੀ ਨਹੀਂ।
ਤੂੰ ਦੇਤਾ? ਅੱਛਾ।
ਆਪਾਂ ਤਾਂ ਕਿਸਾਨੀ ਅੰਦੋਲਨ ਵੇਲੇ ਬਾਈ ਉਦੋਂ ਸੀਗਾ ਜੀਓ ਦਾ, ਉਦੋਂ ਬਾਅਦ ਅੱਜ ਤੱਕ ਨਹੀਂ ਜੀਓ। ਹੋ ਸਕਦਾ ਬਹੁਤ ਸਾਰੇ ਬੰਦਿਆਂ ਕੋਲੇ ਅੱਜ ਜੀਓ ਚੱਲਦਾ ਹੋਵੇ।
ਹਾਂ, ਨਹੀਂ, ਇਹ ਏਅਰਟੈਲ ਜ਼ਿਆਦਾ ਚੱਲਦਾ।
ਮੈਂ ਉਦੋਂ ਦਾ ਕੱਟਦਾ ਸੀਗਾ। ਹੈਂ, ਜਾਮਣਾ ਖਾਈ ਜਾਂਦੇ ਸੀ ਬਾਈ।
ਜਾਮਣਾ ਜਾਮਣਾ ਖਾਣੀਆਂ ਜਾਮਣਾ।
ਤੇ ਬਾਕੀ ਇਹਦੇ ਵਿੱਚ ਕਿੰਨੇ ਹਲ ਪਾਏ ਬਾਈ?
11 ਹੀ ਪਾਇਆ ਬਈ ਮੈਂ ਤਾਂ, ਊਂ ਇਹਦੀ ਸਹੀ ਮੈਨੇ ਖਚਾਈ 13 ਦੀ ਆ।
13 ਦੀ ਆ। ਉਹ ਤਾਂ 11 ਵੀ ਸਹੀ ਰਹਿੰਦੇ ਹਨਾ।
11 ਦਾ ਥੱਲੇ ਸੁਹਾਗਾ ਹੀ ਬਣਾਈ ਜਾਂਦਾ।
ਥੱਲੇ ਫਟ ਲਾ ਦਿੰਦਾ ਹਨਾ, ਮੰਜੀ ਠੋਕ ਦਿੰਦਾ।
ਮੈਂ ਝੋਨੇ ਦਾ ਕਰਕੇ ਲਾਏ ਘੱਟ ਆ, ਝੋਨਾ ਲਾਈ ਜਾਂਦੇ ਬਈ 17 18।
ਲਾ ਤਾ ਝੋਨਾ। ਕਿਹੜਾ ਬੀ ਬਈ? 17 18। ਤੁਹਾਡੇ ਇੱਧਰ ਏਰੀਏ 'ਚ ਕਿਵੇਂ, ਜਿਵੇਂ ਆਹ ਚੱਲਦਾ 126 131,
ਬਈ ਲਾਇਆ ਤਾਂ ਬਹੁਤ ਆ। 126 ਲੱਗੂਗਾ ਮੱਕੀ ਵਾਲੇ ਥਾਂ।
ਉਹ ਲੇਟ ਲੱਗਦਾ ਹਨਾ, ਪਛੇਤਾ ਥੋੜਾ ਜਿਹਾ।
ਹਾਂ, ਉਹ ਲੱਗੂ 20 22 ਸੌਣ ਨੂੰ।
ਤੇ ਚਾਰ ਮੱਕੀ ਦਾ ਚਾਰ ਫਿਰ ਉਦਾਂ ਤਾਂ ਜੇ ਮੀਂਹ ਆ ਗਿਆ ਤਾਂ ਠੀਕ ਆ ਹਨਾ ਨੇ।
ਕਿਵੇਂ ਚਾਰ ਪਾਵਾਂਗੇ ਬਾਈ? ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੈਂ
ਹੁਣ ਉਹ ਵੇਲੇ ਗਏ, ਉਹ ਵੇਲੇ ਗਏ।
ਗਏ, ਠੀਕ ਹੈ।
ਹੁਣ ਤਕਨੀਕ ਬਾਹਲੀ ਆ ਗਈ, 4x4 tractor ਆ ਯਾਰ। ਹੁਣ ਤਾਂ ਭੈਣ ਚੋਦ ਖੂਹ 'ਚ ਡਿੱਗੀ ਪਈ ਟਰਾਲੀ ਖਿੱਚ ਲਿਆਉਂਦੇ ਆ।
4x4 ਆ ਗਿਆ, ਸਹੀ ਗੱਲ ਆ। ਇੰਨਾ ਤਾਂ 4x4 ਤਾਂ ਨਹੀਂ ਆਇਆ, ਦੇਖਿਆ ਤਾਂ ਨਹੀਂ ਹੈਗਾ ਆਪਣੇ ਹੈਗਾ ਚੱਲਦਾ ਕਿਤੇ ਇੱਥੇ?
ਹੈਗਾ ਹੈਗਾ, ਆਪਣੇ ਹੈ ਨਹੀਂ।
ਇੱਥੇ ਹੈ ਨਹੀਂ।
ਉਧਰ ਹਬੋਰ ਏਰੀਏ ਤਾਂ ਭਾਵੇਂ ਕੋਈ ਹੋਵੇ ਇੱਕ ਅੱਧਾ, ਆਪਣੇ ਏਰੀਏ ਤਾਂ ਟਰੈਕਟਰ ਹੀ ਸਾਡੇ ਕੋਲੇ ਆ।
ਬਿਲਕੁਲ ਤੁਹਾਡੇ ਏਰੀਏ 'ਚ ਹੈ ਨਹੀਂ ਹਨਾ।
ਹਾਂ, ਜਾਂ ਦੋ ਇੱਥੇ ਛਪੜੀ ਵਾਲੇ ਕੋਠਿਆਂ 'ਚ ਆ।
ਗੱਲ ਉਹੀ ਆ ਗਈ ਫਿਰ, ਮਾਰਕੀਟ ਨਹੀਂ ਬਣਾ ਰਹੇ ਇਹ, ਪੈਸੇ ਨਹੀਂ ਲਾ ਰਹੇ।
ਹਾਂ ਬਈ, ਮਾਰਕੀਟ ਤਾਂ ਫਿਰ ਆਏ ਆਪਾਂ ਕੋਈ ਵੀ ਚੀਜ਼ ਆ, ਹੁਣ ਤੂੰ ਯਾਰ ਘੋੜੇ ਤੇ ਹੀ ਲਾ ਲਾ ਕਿਸੇ ਤੇ, ਜੇ ਉਹਨੂੰ ਆਪਾਂ ਪੇਜ ਤੇ ਕਿਸੇ ਤੇ ਫਿਲਮਾਵਾਂਗੇ ਤਾਂ ਫੇਰ ਹੀ ਉਹ ਪਤਾ ਲੱਗੂ ਫਲਾਨੇ ਪਿੰਡ ਘੋੜਾ ਖੜਾ।
ਸਹੀ ਹੈ।
ਇਹ ਨਾ ਤਾਂ ਕਿਸੇ ਮੇਲੇ ਤੇ ਲੱਗਿਆ ਟਰੈਕਟਰ, ਨਾ ਇਹ ਮੰਨ ਕੇ ਚੱਲ ਇਹਦੀ ਕੋਈ ਡੈਮੋ ਲੱਗਿਆ।
ਹੂੰ ਹੂੰ
ਇਹ ਫਿਰ ਟਰੈਕਟਰ ਮਾਰਕੀਟ ਤਾਂਗੋਂ ਘੱਟ ਬਣਾਉਂਦਾ ਨਾ।
ਸਹੀ ਹੈ, ਸਹੀ ਗੱਲ। ਇੰਡੋ
ਤੇ ਉਹ ਐਡੀ ਗੱਲਬਾਤ ਹੈ ਨਹੀਂ ਜਿਵੇਂ ਲੋਕ ਆਖੀ ਜਾਂਦੇ ਆ ਵਧੀਆ ਟਰੈਕਟਰ ਆ।
ਵੀ ਵਿਚਾਲੇ ਜਾਂ ਟੁੱਟ ਜਾਂਦਾ ਜਾਂ ਮਾਰਕ ਕੋਈ ਇਹ ਆ ਲੋਹਾ ਦੇਸੀ ਲਾ ਦਿੰਦੇ ਆ।
ਨਹੀਂ ਨਹੀਂ, ਕੁਛ ਨਹੀਂ, ਆ ਵੇਖ ਲਾ ਉਵੇਂ ਵਧੀਆ ਖੜਾ। ਤੇ ਆਏਂ ਦਾ ਬਾਈ ਫਿਰ ਜੇ ਤੂੰ ਟੁੱਟਣਾ ਤਾਂ ਕੋਈ ਵੀ ਨਹੀਂ ਖੜਦਾ।
ਲਿਮਟ ਤਾਂ ਕਿਸੇ ਚੀਜ਼ ਹੁੰਦੀ ਹੈ ਮਾੜੀ ਮੋਟੀ ਤਾਂ।
ਸ਼ਵਰਾਜ ਨਹੀਂ ਟੁੱਟੇ ਕਿ ਜੌਂਡੀਅਰ ਨਹੀਂ ਟੁੱਟੇ ਕਿ ਹੌਲੈਂਡ ਨਹੀਂ ਟੁੱਟੇ।
ਹੂੰ
ਜੇ ਮੇਰੀ ਕੰਪੈਸਿਟੀ ਕੁਆਂਟਲ ਵਜਨ ਚੱਕਣ ਦੀ ਜਾਂ 80 ਕਿਲੋ ਚੱਕਣ ਦੀ ਆ, ਜੇ ਮੇਰੇ ਤੇ ਤੂੰ 130 ਕਿਲੋ ਰੱਖੇਗਾ ਤਾਂ ਮੇਰੀ ਧੌਣ ਹੀ ਟੁੱਟੂ ਬਸ ਫਿਰ।
ਹੂੰ ਬਿਲਕੁਲ ਉਹੀ ਚੱਕਰ ਹੈ, ਲਿਮਟ ਕਿਸੇ ਚੀਜ਼ ਦੀ ਕਪੈਸਿਟੀ ਬਣਾਈ ਹੁੰਦੀ ਹੈ ਨਾ।
ਹਾਂ ਹਾਂ ਹਾਂ
ਜਿਵੇਂ
ਇਹ ਤੇਲ ਵੀ ਮੇਰੇ ਹਿਸਾਬ ਨਾਲ ਘੰਟੇ 'ਚ 4 ਕੁ ਲੀਟਰ ਹੀ ਖਾਂਦਾ ਪੂਰਾ ਜ਼ੋਰ ਮਾਰ ਕੇ।
4 ਲੀਟਰ ਘੰਟੇ ਦਾ, ਤੇ ਘੰਟੇ 'ਚ ਕਿੰਨੇ ਕਿੱਲੇ ਵਾਹ ਦੂਗਾ ਬਾਈ?
ਚਾਰ ਚਾਰ ਮਸਾਂ ਹੀ ਯਾਰ।
ਐਉਂ ਜੇ ਫਰ ਕਰਕੇ ਟੱਪਣਾ ਤਾਂ ਭਾਵੇਂ 5 ਕਿੱਲੇ ਵਾਲਾ, ਟਿਕਾ ਕੇ ਜੇ ਵਾਹੁਣੇ ਆ ਤਾਂ 3 3.5 ਕਿੱਲੇ ਵਾਹੁੰਦਾ ਟਰੈਕਟਰ।
ਟਿਕਾ ਕੇ ਪੂਰਾ।
ਹਾਂ, 3 ਕਿੱਲੇ ਬਹੁਤ ਹੁੰਦੇ ਆ।
ਤੇ ਪਹਿਲੇ ਹਾਈ ਚ?
ਮੈਂ ਤਾਂ ਪਹਿਲੇ ਹਾਈ ਚ ਵਾਹੁਣਾ।
ਠੀਕ ਹੈ।
ਮੇਰਾ ਭਰਾ ਟਾਪ ਲੋ ਚ ਵਾਹੁੰਦਾ।
ਟਾਪ ਲੋ ਚ ਤੋਰਾ ਫਿਰ ਕਿੰਨਾ ਕੁ?
ਕੋਈ ਐਡਾ ਖਾਸ ਫਰਕ ਨਹੀਂ ਮਾੜਾ, ਇੱਕੋ ਜਿਹਾ ਨੇੜੇ ਉਹਦਾ ਥੋੜਾ ਚੱਕਰ ਨਹੀਂ ਤੋੜਦਾ।
ਇੱਕੋ ਜਿਹਾ ਹੀ ਆ। ਜ਼ੋਰ ਉਹ ਚ ਵੱਧ ਜਾਂਦਾ ਫਿਰ। ਚੱਕਰ ਨਹੀਂ ਗਰਾਰੀ ਛੋਟੀ ਤੋਂ ਵੱਡੀ ਚੱਲ ਪੈਂਦੀ ਆ।
ਚੱਕਰ ਨਹੀਂ ਤੋੜਦਾ। ਹਾਂ।
ਹਾਂ, ਇਹ ਚੱਕਰ ਰਹਿੰਦਾ ਗਾ। ਤੇ ਬਾਕੀ ਬਾਈ ਇਹ ਆ ਗਿਆ ਹੁਣ 30 60 DI, ਪਹਿਲਾਂ ਬਾਈ ਵਾਲਾ ਸੀਗਾ ਜਿਹੜਾ 30 65।
ਉਹ ਇਹ ਕੰਪਨੀ ਜਿਹੜਿਆਂ ਤੋਂ ਲਿਆ ਸੀਗਾ, ਉਹ ਕਹਿੰਦੇ ਵੀ ਉਹਦੇ 65 ਲਿਖਿਆ 22 ਚ ਆਇਆ। ਉਦੋਂ ਬਾਅਦ ਉਹ 65 ਲਿਖਿਆ ਨਹੀਂ ਆਇਆ। ਆ 60 ਵਾਲੇ ਉਹੀ ਸੇਮ ਇੰਜਨ ਆ, ਸੇਮ ਹੀ ਪਿਸਟਨ ਆ। ਉਹ ਤਾਂ ਦੇ ਭਾਵੇਂ ਖੋਲ ਕੇ ਵੇਖ ਲਓ। ਉਹ ਥੋੜਾ ਜਿਹਾ ਇਹਦਾ ਤੇ ਉਹਦੇ ਰੰਗ ਦਾ ਫਰਕ ਆ।
ਠੀਕ ਆ।
ਇਹਦਾ ਜਿਹੜਾ ਰੰਗ ਆ ਨਾ, ਆ ਜਿਹੜੇ ਹੁਣ ਆਏ ਆ 23 24 ਚ, ਇਹਨਾਂ ਦਾ ਰੰਗ ਬੜਾ ਸੋਹਣਾ।
ਰੰਗ ਥੋੜਾ ਜਿਹਾ ਫਰਕ ਪਾਤਾ, ਸ਼ੇਡ ਪਾਤੀ।
ਹਾਂ, ਨਹੀਂ ਨਹੀਂ, ਊਂ ਆਵੇ ਨਾ ਤੂੰ ਆ ਚੀਜ਼ ਵੇਖਿਆ, ਰੰਗ ਪੂਰਾ ਪੱਕਾ ਨਾ 2K। ਜਿਹੜਾ ਉਹ ਸੀਗਾ ਨਾ, ਉਹਦੇ ਰੰਗ ਐ ਪਤਲਾ ਜਿਹਾ ਲੱਗਦਾ ਸੀ।
ਪਤਲਾ ਲੱਗਦਾ, ਕੋਈ ਕੁਆਲਿਟੀ ਦਾ।
ਫਿਰ ਹੌਲੀ ਹੌਲੀ ਫਰਕ ਤਾਂ ਪੈਂਦਾ ਹੀ ਆ।
ਇਹ ਕਿੰਨੇ ਦਾ ਪੈ ਗਿਆ ਸੀ ਬਾਈ?
ਬਈ ਇਹ ਆਪਾਂ ਤਾਂ ਐਵੇਂ ਤੈਨੂੰ ਮੈਂ ਆਖਾਂ, ਆਪਾਂ ਨੂੰ ਤਾਂ ਆਪਣਾ ਬੰਦਾ ਸੀਗਾ ਯਾਰ ਮਿੱਤਰ ਬਾਈ, ਇੱਕ ਤਾਂ ਕਾਲਾ ਤੇ ਇੱਕ ਬਾਈ ਮੁੰਡਾ ਹੈਗਾ ਗੁਰਮਿੰਦਰ।
ਠੀਕ ਹੈ।
ਉਹਨਾਂ ਦੀ ਇੱਕ ਤਾਂ ਏਜੰਸੀ ਜਲਾਲਾਬਾਦ ਆ, ਇੱਕ ਹੈਗੀ ਅਬੋਹਰ।
ਠੀਕ ਹੈ।
ਆਪਾਂ ਨੂੰ ਤਾਂ ਬਈ ਉਹਨਾਂ ਨੇ ਜਿੰਨਾ ਬਿੱਲ ਤੇ ਆਇਆ ਸੀਗਾ ਓਨੇ ਰੁਪਈਆਂ ਦਾ ਦਿੱਤਾ ਸੀਗਾ।
ਠੀਕ ਹੈ।
ਆਪਾਂ ਅਗਲਿਆਂ ਦਾ ਭੇਤ ਨਹੀਂ ਖੋਲਦੇ ਹਨਾ।
ਸਹੀ ਹੈ, ਸਹੀ ਹੈ।
ਹਾਂ, ਆਪਾਂ ਨੂੰ ਦਿੱਤਾ ਹੀ ਬਿੱਲ ਤੇ, ਉਹ ਕਹਿੰਦੇ ਅਸੀਂ 1 ਰੁਪਈਆ ਆਪਦਾ ਨਾ ਦਾ ਨਫਾ ਅੱਜ ਲੱਗੇ ਨਾ ਲੱਗੇ ਸਵੇਰੇ, ਵੀ ਆਪਾਂ ਤੈਨੂੰ ਇੱਕ ਭਰਾਵੀਂ ਤੌਰ ਤੇ ਹੀ ਦਿੰਦੇ ਆ।
ਦਿੰਨੇ।
ਠੀਕ ਆ।
ਠੀਕ ਹੈ।
ਆਪਾਂ ਨੂੰ ਤਾਂ ਡੈਕ ਵੀ ਬਈ ਆਪਣੇ ਭਰਾ ਨੇ, ਪੰਮੇ ਨੇ, ਔਲਖਾਂ ਵਾਲੇ ਨੇ, ਜਮਾਂ ਫ੍ਰੀ ਵਾਂਗੂ ਲਾ ਕੇ ਦਿੱਤਾ।
ਠੀਕ ਹੈ, ਪੰਮਾ ਮਿਊਜ਼ਿਕ ਕਾਲ।
ਹਾਂ।
ਠੀਕ ਹੈ।
ਉਹ ਕਹਿੰਦਾ ਯਾਰ ਬਈ ਬਸ ਮੇਰਾ ਡੈਕ ਆ, ਕਿਉਂਕਿ ਪੰਮੇ ਨਾਲ ਨਾ ਮੇਰਾ ਬਾਹਲਾ ਪੁਰਾਣੀ ਲਿਹਾਜ਼ ਆ।
ਅੱਛਾ ਬਾਈ।
2008 ਚ ਪਹਿਲਾਂ ਮੈਂ ਡੈਕ ਲਿਆਇਆ ਸੀਗਾ 35 11 ਤੇ ਲਾਉਣ ਨੂੰ, ਉਹੀ ਚਿੱਪ।
ਠੀਕ ਹੈ।
ਤੇ ਉਹ ਚਿੱਪ ਸਾਡੇ 35 11 ਤੇ ਹਜੇ ਵੀ ਚੱਲਦੀ ਆ, ਹੁਣ ਮਾੜੀ ਮੋਟੀ ਖਰਾਬ ਹੋਈ ਆ।
ਠੀਕ ਹੈ।
ਤੇ ਉਹਦੇ ਆਪਾਂ ਰੀਲ ਨਹੀਂ ਪਾਈ ਸੀਗੀ ਕਿ ਮੈਂ ਪਾਈ ਸੀ ਆਪਦੇ ਪੇਜ ਤੇ, ਮੈਂ ਕਿਹਾ ਯਾਰ ਆਪਾਂ ਡੈਕ ਲਵਾਉਣਾ।
ਹਾਂ ਹਾਂ ਹਾਂ।
ਤੇ ਉਹ ਪੰਮੇ ਦਾ ਮੈਨੂੰ ਹੱਥ ਨੇ ਫੋਨ ਆ ਗਿਆ, ਮੈਨੂੰ ਕਹਿੰਦਾ ਯਾਰ ਪੈਸਿਆਂ ਦਾ ਕੋਈ ਚੱਕਰ ਨਹੀਂ, ਤੂੰ ਜਿਵੇਂ ਮਰਜ਼ੀ ਕਰ ਲਈ।
ਠੀਕ ਹੈ।
ਤੇ ਕਹਿੰਦਾ ਵੀ ਡੈਕ ਮੈਂ ਹੀ ਲਾਉਂਗਾ ਤੇਰੇ ਟਰੈਕਟਰ ਤੇ।
ਠੀਕ।
ਤੇ ਡੈਕ ਬਈ ਬਣਾ ਕੇ ਲਾਇਆ ਪੂਰਾ, ਐ ਪੂਰੀ ਗੂੰਜ ਪੈਂਦੀ ਐ ਇਹਦੀ।
ਸਹੀ ਗੱਲ ਆ, ਫਿਰ ਚਾਹੀਦੀ ਵੀ ਆ।
ਇਹ ਉਹ ਮੈਨੂੰ ਤਾਂ ਉਹ ਕਹਿੰਦਾ ਸੀਗਾ ਚਾਰ ਬੇਸਾਂ ਵਾਲਾ ਲਾਉਣਾ, ਜੇ ਚਾਰਾਂ ਵਾਲਾ ਲਾਉਂਦੇ ਸੀ ਉਹ ਇੱਥੋਂ ਤੱਕ ਆਉਂਦਾ, ਫਿਰ ਲਿੰਕਾਂ ਨਹੀਂ ਲੋਟ ਆਉਂਦਾ।
ਫਿਰ ਬਾਹਲਾ
ਆਪਾਂ ਵਾਹੀ ਵਾਹੀ ਕਰਨੀ ਆ ਨਾ, ਜਿਹਨੇ ਕੱਲਾ ਮੋਡੀਫਿਕੇਸ਼ਨ ਬਣਾ ਕੇ ਘਰੇ ਰੱਖਣਾ ਉਹ ਗੱਲ ਹੋਰ ਆ।
ਬਿਲਕੁਲ ਬਾਈ। ਇੱਕ ਜਿਹੜਾ ਆ ਰਹੇ ਆ ਬਾਈ ਮਾਰਕੀਟ 'ਚ ਵੀ ਇਲੈਕਟ੍ਰਿਕ ਟਰੈਕਟਰ ਜਿਹੜੇ ਬਿਜਲੀ ਤੇ ਚੱਲਣ ਵਾਲੇ, ਚੱਲਦੇ ਨਹੀਂ?
ਉਹ ਨਹੀਂ ਚੱਲਦੇ ਬਾਈ। ਨਹੀਂ ਚੱਲਦੇ।
ਕਿਹੜੇ ਆਪਣੇ ਆਹੀ ਚੱਲਣਗੇ?
ਇਹੀ ਚੱਲਣਗੇ ਯਾਰ। ਇਹ ਜਦੋਂ ਮਾੜਾ ਜਿਹਾ ਚੱਕਰ ਤੋੜਨ ਨੂੰ ਮਾਰਦਾ ਪੰਪ ਸੂਤਾ, ਤੇਲ ਵਧਾ ਕੇ ਉਹ ਮਾਰਦਾ ਕਿ ਨਹੀਂ, ਉਹ ਕਿਵੇਂ ਚੱਲਣਗੇ? ਉਹ ਮੋਟਰ ਜੀ ਘੀਂ ਕਰੀ ਜਾਇਆ ਕਰੂ।
ਉਹ ਤਾਂ ਦਿਖਾਈ ਜਾਂਦੇ ਸੀ ਡੈਮੋ ਜੀ ਤਾਂ ਖਿੱਚੀ ਫਿਰਦੇ ਸੀ।
ਨਹੀਂ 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 ਨਹੀਂ, ਟਰੈਕਟਰ ਇੱਕ ਊਂ ਆ ਗਿਆ ਹੋਰ ਮਾਰਕੀਟ 'ਚ, ਜੀਟਰ ਆ ਗਏ ਆ।
ਜੀਟਰ ਆ ਗਏ?
ਆ ਗਏ ਜੀਟਰ।
ਖੁੱਲ ਗਈਆਂ ਏਜੰਸੀਆਂ ਉਹਦੀਆਂ?
ਆ ਇੱਥੇ ਮੁਕਤਸਰ ਖੁੱਲ੍ਹ ਤਾ।
ਕੀ ਲੱਗਦਾ ਉਹ ਹੋਊ ਕਾਮਯਾਬ?
ਵੇਖੋ ਯਾਰ, ਹੁਣ ਪਹਿਲਾਂ ਤਾਂ 9 11 ਦਵਾ ਹੀ ਨਹੀਂ ਇਹਨਾਂ ਦਾ।
ਹਾਂ, VST ਨਾਲ ਆ ਗਿਆ, ਪਹਿਲਾਂ HMT ਨਾਲ ਸੀਗਾ, ਹਿੰਦੁਸਤਾਨ ਮਸ਼ੀਨ ਟੂਲਸ ਵਾਲਿਆਂ ਦਾ।
ਹੁਣ ਵੇਖੋ ਕੀ ਬਣਦਾ। ਤੇ ਹੁਣ
ਫਿਰ ਇਹ ਆ ਗਿਆ VST ਨਾਲ।
ਭਾਰਤ
VST company ਆ ਜਿਹੜੀ ਟਰੈਕਟਰ ਬਣਾਉਂਦੀ ਹੈ, ਮਿੰਨੀ ਟਰੈਕਟਰ ਹੁੰਦੇ ਆ ਜਿਵੇਂ ਬਾਗਾਂ ਵਾਲੇ।
ਅੱਛਾ।
ਉਹਨਾਂ ਨਾਲ ਟਾਈ ਅਪ ਹੋਇਆ ਹੈਗਾ ਜੀਟਰ।
ਹਾਂ, ਇਹ ਤਾਂ ਇੰਜਨ ਤਾਂ ਉਹੀ ਹੈ ਨਾ।
ਇੰਜਨ ਕੋਈ ਬਾਹਲਾ ਫਰਕ ਹੈਗਾ ਗਾ, ਪਰ ਉਹ ਜਿਵੇਂ ਤਕਨੀਕ ਸੀਗੀ।
ਇੰਜਨ ਤਾਂ ਯਾਰ ਨਾ ਸੇਮ, ਮੈਂ ਤੈਨੂੰ ਗੱਲ ਦੱਸਾਂ, Indo farm ਹੋ ਗਿਆ ਜਾਂ ਜਿਵੇਂ ਤੇਰਾ ਕਰਤਾਰ ਹੋ ਗਿਆ ਜਾਂ ਸਟੈਂਡਰਡ ਹੋ ਗਿਆ ਜਾਂ ਸੋਨਾਲੀਕਾ ਹੋ ਗਿਆ, ਇਹਨਾਂ ਦੇ ਸੇਮ ਹੀ ਆ ਇੰਜਣ ਸਾਰਿਆਂ ਦੇ।
ਕਰਤਾਰ ਦੇ ਵਿੱਚ ਕਿਰਲੋਸਕਰ ਦਾ ਹੁੰਦਾ।
ਕਿਰਲੋਸਕਰ ਦਾ ਪਤਾ?
ਹਾਂ, ਕਿਰਲੋਸਕਰ ਦਾ।
ਨਹੀਂ, ਕਿਰਲੋਸਕਰ ਦਾ ਆਖ ਦਿੰਦੇ ਆ ਬਈ ਆਉਂਦਾ।
ਹਾਂ।
ਜਿਹੜਾ ਕਿਰਲੋਸਕਰ ਸੀਗਾ ਉਹ ਤਾਂ ਕਿਰਲੋਸਕਰ ਹੀ ਸੀ।
ਜਿਵੇਂ ਸਵਰਾਜ ਚ ਆਇਆ ਸੀਗਾ।
ਸਵਰਾਜ ਜਿਹੜੇ ਕਿਰਲੋਸਕਰ ਚ ਆਏ ਆ।
ਜਿਹੜਾ ਪਹਿਲਾਂ ਵਾਲਾ ਸੀਗਾ ਉਹ ਸਵਰਾਜ ਕਿਰਲੋਸਕਰ ਦੇ ਇੰਜਨ ਵਾਲਾ ਕਿਵੇਂ ਦਾ?
ਉਹ ਤਗੜੇ ਸੀ ਇਦੋਂ
ਜਿਹੜੇ ਹੁਣ ਵਾਲੇ ਨਾਲੋਂ।
ਹੁਣ ਤਾਂ ਫਿਰ ਟਰੈਕਟਰ ਵੱਡੇ ਕਰਤੇ ਨਾ, ਪਿਸਟਨ ਪੁਸਟਨ ਵਧਾ ਤੇ, ਟਾਇਰ 16 ਦੇ ਕਰਤੇ, ਹਾਂ, ਉਹ 13 ਛੀ ਦੇ ਚ ਆਏ ਸੀਗੇ।
ਸੀਸੀ ਵਧਾਤੀ। ਹਾਂ ਹਾਂ।
ਉਹ ਟਾਈਮ ਟਰੈਕਟਰ ਉਹ ਮਸ਼ਹੂਰ ਸੀ ਸਵਰਾਜ।
ਸਵਰਾਜ,
ਹਾਂ, ਉਹਨਾਂ ਦੇ ਵੇਖ ਉਦੋਂ ਉਹ ਅੱਤਵਾਦ ਦੇ ਟਾਈਮ ਉਹ ਲੱਗੇ ਤਾਂ ਹੁੰਦੇ ਸੀਗੇ ਬੁਲਟ ਪ੍ਰੂਫ।
ਬੁਲਟ ਪ੍ਰੂਫ ਲਾਏ ਗੱਡੀਆਂ ਬਣਾਈਆਂ ਸੀ ਨਾ ਉਹ।
ਹਾਂ ਹਾਂ ਹਾਂ, ਚੰਗੇ ਸੀ ਉਹ ਵੀ ਟਰੈਕਟਰ।
ਉਹਨਾਂ ਦੇ ਬਣਾਈਆਂ ਸੀ। ਉਹ ਕਹਿੰਦੇ ਮਹਿੰਗਾ ਬੜਾ ਮਿਲਦਾ ਸੀ ਥੋੜਾ ਜਿਹਾ ਸਪੈਸ਼ਲ ਜੇ ਲੈਣਾ ਕਿਰਲੋਸਕਰ ਵਾਲਾ ਕਹਿੰਦੇ। ਹੁਣ ਵੀ ਮਹਿੰਗਾ ਮਿਲਦਾ।
ਉਹ ਤਾਂ ਹੁਣ ਵੀ ਮਹਿੰਗਾ ਮਿਲਦਾ। ਹੁਣ ਵੀ ਯਾਰ ਗੱਲ ਉੱਥੇ ਹੀ ਆ ਗਈ, ਪੈਸਾ ਕਢਾਉਣਾ ਜੇਬ ਚੋਂ ਕਿਵੇਂ ਕਢਾ ਲੈਣ, ਕਿਰਲੋਸਕਰ ਕਹਿ ਕੇ ਕਢਾ ਲੈਣ, ਮਹਿੰਦਰਾ ਸਵਰਾਜ ਕਹਿ ਕੇ ਕਿਵੇਂ।
ਕਿਵੇਂ ਕਢਾ ਲੈਣਾ, ਹਾਂ।
ਉਹ ਬਸ ਮਾੜਾ ਜਿਹਾ ਕੋਈ ਡਿਫਰੈਂਟ ਕਰ ਦਿੰਦੇ ਆ, ਵੇਖੋ ਜੀ ਇੱਥੇ ਆਏ ਆ, ਇੱਥੇ ਆਏ। ਟਰੈਕਟਰ ਤਾਂ ਸਾਰੇ ਸਾਦੇ ਹੀ ਵਧੀਆ ਹੁੰਦੇ ਆ। ਮੈਂ ਤਾਂ ਸਾਡੇ ਬੰਦੇ ਨੂੰ ਆਖਿਆ ਸੀ ਆਹ ਵੀ ਐਡਾ ਤਾਮਜਾਮ ਨਾ ਬਣਾ, ਮੈਂ ਤਾਂ ਇਹ ਚੀਜ਼ ਦੇ ਵਰਖਲਾਫ ਆ, ਵਾਧੂ ਵੇਸਟੇਜ ਪੈਸਾ।
ਠੀਕ ਹੈ। ਇਹ ਤਾਂ
ਪਰ ਉਹ ਕਹਿੰਦਾ ਨਹੀਂ ਮੈਂ ਸ਼ਿੰਗਾਰਨਾ ਨਵਾਂ ਟਰੈਕਟਰ।
ਸ਼ਿੰਗਾਰਨਾ ਇੱਕ ਚੀਜ਼ ਹੋਰ ਪੁੱਛਣੀ ਆ।
ਮੈਂ ਤਾਂ ਸਾਦੀ ਛਤਰੀ ਆਦਾ ਸੀਗਾ। ਮੈਂ ਤਾਂ
ਇੱਕ ਜਿਹੜੇ ਮੋਡੀਫਿਕੇਸ਼ਨ ਜੀ ਕਰਾਉਂਦੇ ਆ, ਪਾਵਰ ਪੂਵਰ ਵਧਾ ਦਿੰਦੇ ਆ, ਪੰਪ ਪੁੰਪ ਟਰਬੋ ਟਰਬੋ ਲਾ ਕੇ, ਉਹ ਨਹੀਂ ਚੀਜ਼ ਕਰਦੇ ਬਣਾ?
ਨਹੀਂ ਨਹੀਂ ਬਈ, ਜਿਹੜੀ ਏਜੰਸੀ ਨੇ ਚੀਜ਼ ਦਿੱਤੀ ਹੈ ਯਾਰ
ਹੈਂ? ਉਹ ਏਜੰਸੀ ਵਾਲੇ ਨਵੀਂ ਖਿਲਾ ਦਿੰਦੇ ਆ।
ਕਿਵੇਂ?
ਮਤਲਬ
ਉਹ ਯਾਰ ਉਹ ਤਾਂ ਐਵੇਂ, ਉਹ ਤਾਂ ਫਿਰ ਮੰਨ ਕੇ ਚੱਲ ਇੱਕ ਚੀਜ਼ ਊਂ ਤਿਆਰ ਕਰਨੀ ਹੈ ਨਾ, ਕਰ ਤਾਂ ਉਹ ਚੀਜ਼ ਏਜੰਸੀ ਵੀ ਸਕਦੀ ਹੈ, ਤੇ ਫਿਰ ਏਜੰਸੀ ਕਿਉਂ ਨਹੀਂ ਕਰਦੀ? ਕੋਈ ਉਹਦੀ ਖਾਸੀਅਤ ਤਾਂ ਹੈਗੀ ਨਾ। ਆਪਾਂ ਨਹੀਂ ਉਹ ਚੀਜ਼ ਕਰਨੀ, ਆਪਾਂ ਤਾਂ ਸਿੰਪਲ ਹੀ ਰੱਖਣਾ ਨਾ ਆਪਣੀ ਕਿਸੇ ਬਈ ਵਧਗਾ ਯਾਰ।
ਜ਼ੋਰ ਫੇਰ ਵੀ ਉਹਨੇ ਮਾਰਦਾ ਪੂਰਾ ਹਾਂ।
ਉਹ ਵੀ ਟਾਈਮ ਸੀਗਾ ਜਦੋਂ ਮੇਰੇ ਦਾਦੇ ਵਰਗੇ ਜਾਂ ਪਿਓ ਵਰਗੇ ਇੱਕ ਹਲ ਨਾਲ ਹੀ ਵਾਹੁੰਦੇ ਸੀ।
ਹਲ ਨਾਲ ਵਾਹੁੰਦੇ ਸੀ।
ਹੈਂ, ਉਹ ਇਦੂ ਨਾਲੇ ਡੂੰਘਾ ਜਾਂਦਾ।
ਗੱਲ ਫਿਰ ਉੱਥੇ ਹੀ ਆ ਗਈ ਤਵਾਂ ਵਾਲੀ।
ਹਾਂ, ਉਹ ਵੀ ਟਾਈਮ ਸੀਗਾ 35 ਗੇਰਾਂ ਦੇ ਦਿਨ ਪੁਰ ਰਾਤ ਵਾਹੀ ਜਾਂਦੇ ਸੀ। ਅੱਜ ਉਹ ਵੀ ਟਾਈਮ ਹੈ, ਅੱਜ ਘੰਟੇ 'ਚ ਵਾਹ ਕੇ ਦੋਵਾਂ 'ਚ ਘਰੇ ਆ ਜਾਂਦੇ ਆ।
ਘਰੇ ਆ ਜਾਂਦੇ
ਹਨਾ, ਕਿਉਂਕਿ ਆਪਾਂ ਜਦੋਂ ਹੁਣ ਕੰਪਿਊਟਰ ਕਰਾਉਣੇ ਵਾਹਣ ਕੋਈ 3-4 ਕਿੱਲਿਆਂ ਨੂੰ ਪਾਣੀ ਲੱਗਦਾ, ਵਾਹ ਕੇ ਬਿੰਦ 'ਚ ਘਰੇ ਆ ਜਾਂਦੇ ਆ।
ਬਿਲਕੁਲ ਬਿਲਕੁਲ ਬਈ। ਤੇ ਗੱਲਾਂ ਤਾਂ ਕਰੀਏ ਹਨਾ ਮੁੱਕਦੀਆਂ ਹੀ ਨਹੀਂ ਆ ਜਿੰਨਾ।
ਬਾਕੀ
ਹਾਂਜੀ ਹਾਂਜੀ ਬਾਈ, ਕੀ ਕਹਿੰਦੇ?
ਬਾਕੀ ਬਈ ਆਏ ਆ ਬਈ ਮੰਨ ਕੇ ਚੱਲ ਕੁੱਲ ਦੀ ਆਪੋ ਆਪਣੀ ਸੋਚਣ ਸ਼ਕਤੀ ਆ ਹਨਾ। ਜਿਹੜਾ ਸਵਰਾਜ ਨੂੰ ਪਿਆਰ ਕਰਦਾ ਉਹ ਸਵਰਾਜ ਨੂੰ ਹੀ ਚਾਹੁੰਦਾ, ਜਿਹੜਾ ਇੰਡੋ ਫਾਰਮ ਨੂੰ ਕਰਦਾ ਉਹ ਇੰਡੋ ਫਾਰਮ ਨੂੰ, ਜਿਹੜਾ ਨਿਊ ਹਾਲੈਂਡ ਨੂੰ ਕਰਦਾ ਪਿਆਰ ਉਹ ਨਿਊ ਹਾਲੈਂਡ, ਜਿਹੜੇ ਜੌਂਡੀਅਰ ਦੇ ਆਸ਼ਕ ਉਹ ਜੌਂਡੀਅਰ ਦੇ ਹੀ ਆ।
ਜੌਂਡੀਅਰ।
ਇਹਦਾ ਆਪੋ ਆਪਣੀ ਉਹ ਆ ਯਾਰ। ਬਾਕੀ ਆਪਣਾ ਤਾਂ ਕੋਈ ਇਰਾਦਾ ਵੀ ਹੈ ਨਹੀਂ ਸੀ ਟਰੈਕਟਰ ਲੈਣ ਦਾ। ਅਸੀਂ ਤਾਂ ਮਾਘੀ ਦੇ ਮੇਲੇ ਤੇ ਗਏ ਸੀਗੇ ਯਾਰ, ਉਹ ਬਾਦਲ ਕੋਲੇ, ਟਾਇਰਾਂ ਵਾਲੇ ਕੋਲੇ।
ਠੀਕ ਹੈ।
ਐਡ ਕਰਨ, ਉੱਥੇ ਟਰੈਕਟਰ ਨਾਲ ਲਾਈ ਖੜਾ ਸੀਗਾ ਏਜੰਸੀ ਵਾਲਾ।
ਅੱਛਾ।
ਏਜੰਸੀ ਵਾਲੇ ਨੇ ਆਪਦੇ ਕੰਧੋਂ ਲਾਏ ਸੀਗੇ।
ਠੀਕ ਹੈ।
ਸਾਡੇ ਬੰਦੇ ਨੂੰ ਨਾ ਸੋਹਣਾ ਲੱਗਿਆ ਟਰੈਕਟਰ, ਕਹਿੰਦਾ ਯਾਰ ਰੰਗ ਬਹੁਤ ਪਿਆਰਾ। ਬਾ ਉੱਥੋਂ ਹੀ ਹੌਲੀ ਹੌਲੀ ਪਹਿਲਾਂ ਤਾਂ ਪੁਰਾਣੇ ਦਾ ਸੌਦਾ ਹੋ ਗਿਆ।
ਉਹ ਏਜੰਸੀ ਵਾਲੇ ਨਾਲ ਫੇਰ ਵੀ ਬਾਈ ਨਾਲ ਆਪਾਂ ਮੰਨ ਕੇ ਚੱਲ ਉਹਦੇ ਟੱਚ 'ਚ ਰਹੇ।
ਠੀਕ ਹੈ।
ਫਿਰ ਉਹ ਥੋੜਾ ਚਿਰ ਬਾਅਦ ਇੱਥੇ ਸਰਵਿਸ ਕਰਨ ਆਇਆ ਸੀਗਾ।
ਠੀਕ ਹੈ ਬਾਈ।
ਬੰਦਾ ਬਹੁਤ ਹੀਰਾ ਦਿਲ ਹੀ ਆ, ਝੋਟਾ ਹੀ ਆ।
ਹੂੰ।
ਉਹ ਮੈਨੂੰ ਕਹਿੰਦਾ ਯਾਰ, ਸਰਵਿਸ ਕਰਦਾ ਕਰਦਾ ਮੈਨੂੰ ਕਹਿੰਦਾ, ਇਹ ਤੈਨੂੰ ਨਵਾਂ ਹੀ ਦੇ ਦਈਏ, ਆਪਣੇ ਕੋਲ ਇੱਕ ਪੀਸ ਖੜਾ, ਮਾਡਲ 23 ਚ ਆਉਂਦਾ ਦਾ।
ਠੀਕ ਹੈ।
ਹੁਣ ਥੋੜੀ ਜਿਹੀ 24 ਦੀ ਡਿਮਾਂਡ ਆ, ਤੇ ਕਹਿੰਦਾ ਤੈਨੂੰ ਜਿੰਨੇ ਬਿੱਲ ਤੇ ਰੁਪਈਏ ਲੱਗੇ ਹੋਏ ਓਨੇ ਦੇ ਦੇ ਦੂੰਗਾ, ਇੱਕ ਪੈਸਾ ਨਹੀਂ ਕਮਾਈ ਕਰਦਾ।
ਠੀਕ ਹੈ।
ਤੇ ਮੈਂ ਸੋਚ ਜੇ ਲਿਆ ਤੇ ਰੁਪਈਆ ਕੁਛ ਵੀ ਨਹੀਂ, ਸਾਰਾ ਲੱਖ ਪਿਆ ਨਾਲ ਇੱਕ 10 ਕੇ 15 ਹਾਂ, ਤੇ ਫਿਰ ਲਿਆਂਦਾ।
ਹੂੰ। ਲੈ ਲਿਆ ਫਿਰ। ਤੇ ਬਾਕੀ ਇਹ ਉਹ ਪਹਿਲਾਂ ਵਾਲਾ ਤਾਂ ਮਤਲਬ 3 ਸਪੀਡ ਵੀ ਹੈ ਨਹੀਂ ਸੀ ਨਾ?
ਨਹੀਂ, ਉਹ 2 ਸਪੀਡ ਸੀ, ਇਹ 3 ਸਪੀਡ ਆ।
2 ਸਪੀਡ ਸੀ ਇਹ। ਚੱਲ ਇਹ ਫਾਇਦਾ ਹੋ ਗਿਆ, ਬਾਕੀ ਮਾਡਲ ਦਾ ਫਰਕ ਪੈ ਗਿਆ।
ਹਾਂ ਹਾਂ ਹਾਂ, ਬਾਕੀ ਟੂਟਾ ਸਪੀਡ ਚ ਵੀ ਇਹ ਯਾਰ ਦਵਨ ਲੱਗਿਆ ਐਡਾ ਭੈਣ ਨੇ ਦਾ, ਕਿੱਡੀ ਲੋਥ ਲੋਥ ਪਈ ਆ ਕਿ ਨਹੀਂ?
ਵਾਕਈ ਹੈਗਾ ਖਲੀ ਜਿਹੜਾ ਇਹ ਖਲੀ ਜਿਹੜਾ ਵਾਕਈ ਹਨਾ ਲੰਮਾ ਹੈਗਾ 911 ਲੰਮਾ ਵਾਲਾ ਆ ਗਿਆ ਨਾ, ਆਮ ਛੋਟਾ ਟਰੈਕਟਰ ਉੱਠ ਖੜੂਗਾ।
ਹਾਂ, ਉਹ ਇੱਕ ਗੱਲ ਹੈ, ਇਹਦਾ ਅੱਗਾ ਨਹੀਂ ਚੱਕੀ ਦਾ, ਅੱਗਾ ਨਹੀਂ ਚੱਕੀ ਦਾ। ਇੱਕ ਇਹਦੇ ਮੂਹਰੇ ਆ ਬੈਂਪਰ ਦੂਜਾ ਆ ਗਿਆ, ਇਹਦੇ ਨਾਲ ਵੀ ਫਰਕ ਪੈਂਦਾ।
ਘੋੜਾ ਬੈਂਪਰ ਲੱਗ ਗਿਆ ਨਾ ਮੂਹਰੇ।
ਹਾਂ ਹਾਂ, ਹੁਣ ਸਵੇਰੇ ਮੰਨ ਕੇ ਚੱਲ ਸਰਕਾਰ ਬੰਦ ਕਰ ਦੇ ਵੀ ਪਰਾਲੀ ਵਿੱਚੇ ਵਾਹੁਣੀ ਆ, ਕੋਈ ਫਿਕਰ ਤਾਂ ਨਹੀਂ ਨਾ, ਸੁਪਰ ਸੀਡਰ ਪਾ ਲਾਂਗੇ।
ਬਿਲਕੁਲ। ਤੇ ਫੇਰ ਸੁਪਰ ਸੀਡਰ ਤੇ ਗੱਲ ਆ ਜਾਣੀ ਹੈ, ਇੱਕ ਵੀਡੀਓ 'ਚ ਕਹਿੰਦੀ ਸੀ ਅਸੀਂ ਸੁਪਰ ਸੀਡਰ ਵਾਲੀ ਕਣਕ ਦਾ।
ਯਾਰ ਜੇ ਸਰਕਾਰ ਨੇ ਬੈਨ ਕਰਤਾ ਵੀ ਪਰਾਲੀ ਵਾਹੁਣੀ ਨਹੀਂ, ਵਿੱਚ ਆ ਚੱਕਣੀ ਨਹੀਂ, ਤੇ ਫੇਰ ਕਲਟੀਵੇਟਰ ਝੁੰਝੂ ਨਹੀਂ ਨਾ ਚੱਲਦੇ, ਫਿਰ ਤਾਂ ਸੁਪਰ ਸੀਡਰ ਹੀ ਮਾਰਨਾ ਪਊ।
ਹਾਂ ਹਾਂ ਹਾਂ, ਨਹੀਂ ਚੱਲਦੇ, ਫੇਰ ਸੁਪਰ ਸੀਡਰ ਹੀ ਚੱਲੂਗਾ।
ਹਾਂ, ਐਂ ਤਾਂ ਐਤਕੀ ਮੇਰੀ ਇੱਕ ਵੀਡੀਓ ਜੀ ਵੇਖ ਚੱਕ ਕੇ ਪਾਈ ਬੈਠੇ ਮੈਂ ਕਿਸੇ ਦੇ ਵਾਹਨ ਚ ਸੁਪਰ ਸੀਡਰ ਵਾਲੇ ਟਰੈਕਟਰ ਤੇ ਬੈਠੇ।
ਆਹੋ, ਮੈਂ ਉਹੀ ਗੱਲ ਕਰਦਾ ਸੀ ਨਾ,
ਬਈ ਇਹ ਤਾਂ ਯਾਰ ਉਹ ਤਾਂ ਕੰਟਰੋਵਰਸੀ ਹੈ, ਜਿਵੇਂ ਮਰਜ਼ੀ ਚਲਾ ਲਾ, ਪਰ ਮੰਨ ਕੇ ਚੱਲ ਜੇ ਹੁਣ ਗੌਰਮੈਂਟ ਨੇ ਆਖਤਾ ਵੀ ਪਰਾਲੀ ਵਿੱਚ ਗਾਲੋ, ਫਿਰ ਤਾਂ ਜਾਂ ਤਾਂ ਸੁਪਰ ਸੀਡਰ ਚੱਲੂ ਜਾਂ ਕੋਈ ਨਵਾਂ ਹੋਰ ਆਊ।
ਵਿੱਚ ਗਾ ਲਓ, ਹੋਰ ਆਊਗਾ।
ਜੇ ਕੋਈ ਨਵਾਂ ਸੱਪ ਹੋਰ ਆਇਆ, ਮਾੜਾ ਟਰੈਕਟਰ ਉਹਨੂੰ ਵੀ ਨਹੀਂ ਖਿੱਚਦਾ।
ਹਾਂ,
ਫਿਰ ਹੁਣ ਐਂ ਡਰ ਤਾਂ ਇਹਨਾਂ ਵੀ ਟਰੈਕਟਰ ਮਾੜਾ ਕੋਲੇ, 4 ਸਿਲੰਡਰ ਟਰੈਕਟਰ ਆ, ਇਹਨੇ ਦਬਣਾ ਨਹੀਂ।
ਮਾੜਾ ਸਹੀ ਹੈ, ਦਬਣਾ ਨਹੀਂ ਆ ਬਿਲਕੁਲ।
ਬਾਕੀ ਭਰਾਵਾ ਦੁਨੀਆ ਤੇ ਐਂਡ ਹੈ ਨਹੀਂ, ਐਂਡ ਹੈ ਨਹੀਂ।
ਐਂਡ ਤਾਂ ਫਿਰ ਹੈ ਹੀ ਨਹੀਂਗਾ, ਐਂ ਤਾਂ ਹੁਣ 4-4 5-500 ਹਾਰਸ ਪਾਵਰ ਵਾਲੇ ਟਰੈਕਟਰ ਪਏ ਆ, ਉਹ ਵੀ ਜ਼ੋਰ ਲੋਡ ਮੰਨੀ ਜਾਂਦੇ ਆ।
ਹਾਂ, ਐਂ ਤਾਂ ਖਣੀ ਇੱਕ 969 6 ਸਿਲੰਡਰ ਕੱਢਿਆ 969 ਸਵਰਾਜ ਵਾਲਿਆਂ ਨੇ ਕਿ ਕਿਹੜਾ ਖਣੀ ਕੱਢਿਆ 6 ਸਿਲੰਡਰ ਹੁਣ?
6 ਸਿਲੰਡਰ ਨਹੀਂ ਆਇਆ,
ਇੱਕ ਆਇਆ ਯਾਰ, ਖਣੀ ਕਿਹੜਾ, ਖਣੀ ਕਿਸੇ ਨੇ ਤਿਆਰ ਕਰਿਆ ਬਣਾਇਆ।
ਤਿਆਰ ਕੀਤਾ ਹੋਊਗਾ, 4 ਸਿਲੰਡਰ ਦੇ ਵਿੱਚ ਹੀ ਆਉਂਦੇ।
ਹਾਂ, 18 9 28 ਦੇ ਟਾਇਰ ਆ ਉਹਦੇ।
ਠੀਕ ਹੈ, ਉਹ ਮੋਡੀਫਿਕੇਸ਼ਨ ਕਰ ਦਿੰਦੇ ਆ ਨਾ ਫਿਰ।
ਹਾਂ, ਆ ਐਂਡ ਹੈ ਨਹੀਂ ਬਈ ਯਾਰ, ਐਂਡ ਦੁਨੀਆ ਤੇ ਕਿਸੇ ਚੀਜ਼ ਦਾ ਹੈ ਨਹੀਂ।
ਠੀਕ ਹੈ, ਬਿਲਕੁਲ ਬਿਲਕੁਲ ਬਈ। ਤੇ ਬਾਕੀ ਦੱਸਿਓ ਨਾ ਕਮੈਂਟ ਕਰਕੇ ਜਿਹੜੇ ਜਿਹੜੇ ਭਰਾਵਾਂ ਕੋਲੇ ਆ ਟਰੈਕਟਰ ਆ 3060 DI। ਤੇ ਬਾਕੀ ਬਾਈ ਦਾ ਤਾਂ
ਬਾਕੀ ਬਈ ਜੇ ਕਿਸੇ ਨੇ ਲੈਣਾ ਵੀ ਹੋਵੇ, ਟਰੈਕਟਰ ਨਹੀਂ ਮਾੜਾ, ਘੱਟ ਰੁਪਈਆਂ 'ਚ ਮਿਲਦਾ, ਵਧੀਆ ਤੁਹਾਡਾ ਡੰਗ ਰੁਜ਼ਗਾਰ, ਜਿਹਨੇ ਆਪਦਾ ਤੋਰੀ ਫੁਲਕਾ ਰੋਟੀ ਦਾ ਤੋਰਨਾ ਹਨਾ, ਜਿਹਨੇ ਕਮਾਈ ਕਰਨੀ ਆ ਉਹਨੂੰ ਕੋਈ ਮਾੜਾ ਨਹੀਂ।
ਬਿਲਕੁਲ ਸਹੀ ਹੈ, ਸਹੀ।
ਤੇ ਜਿਹੜੇ ਬਈ ਭਰਾਵਾਂ ਨੇ ਜ਼ੋਰ ਜ਼ਾਰ ਟੋਚਨ ਟਾਚਨ ਵੇਖਣੇ ਆ ਹਨਾ, ਉਹ ਤਾਂ ਫਿਰ ਹੁਣ ਜਿਹੜੇ ਮਾਰਕੀਟ ਵਾਲੇ ਆ ਉਹਨਾਂ ਦੇ ਪੈਸੇ ਲਾਉਣ।
ਤੇ ਜੇ ਪੈਸੇ ਲਓ, ਸਹੀ ਗੱਲ ਆ।
ਹਾਂ, ਮਾਰਕੀਟ ਜ਼ਰੂਰ ਡਾਊਨ ਆ ਇਹਦੀ, ਤੇ ਡਾਊਨ ਵੀ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਜਿੰਨਾ ਵਿਕਦਾ ਬਿਨਾਂ ਐਡਵਰਟਾਈਜ਼ਮੈਂਟ ਤੋਂ ਹੀ ਵਿਕਦਾ ਹੈਂ।
ਬਾਕੀ ਆਪੋ ਆਪਣੀ ਇੱਛਾ ਹੁੰਦੀ ਆ। ਬਿਲਕੁਲ ਸਹੀ ਗੱਲ, ਉਹ ਕਹਿੰਦੇ ਲੋੜ ਹੀ ਨਹੀਂ ਸਾਨੂੰ। ਇੱਕ ਜਿਵੇਂ ਉਹ ਐਗਰੀ ਕੈਂਗਾ ਟਰੈਕਟਰ ਆ, ਉਹ ਵੀ ਪੂਰਾ ਚੋਟੀ ਦਾ ਟਰੈਕਟਰ ਆ, ਕਲੋਸ ਕਰਦਾ ਇੰਜਨ ਆਉਂਦਾ ਬਹੁਤ, ਮਤਲਬ 24 ਸਪੀਡਾਂ ਦੇ ਵਿੱਚ ਆ, ਉਹ ਵੀ ਟਰੈਕਟਰ ਦਬਦਾ ਨਹੀਂਗਾ।
ਹਾਂ ਹਾਂ ਹਾਂ, ਹੂੰ ਹੂੰ ਤੈਨੂੰ ਮੈਂ ਦੱਸੀ ਤਾਂ ਜਾਂਦਾ ਯਾਰ ਵੀ 911 ਦਬਣ ਵਾਲਾ ਬਾ ਉਹੀ ਚੀਜ਼ ਇਹ ਹੈ 911 ਕਿਵੇਂ ਦਾ।
ਬਸ ਉਹ ਮਾਰਕੀਟ ਨਹੀਂ ਬਣਾ ਰਹੇ ਕਿ ਗੱਲ ਇਹ ਹੈ। ਨਾ, ਇਹ ਚੀਜ਼ ਆ ਵਾਕਿਆ 911 ਜਿੰਨਾ ਲੰਮਾ ਟਰੈਕਟਰ ਆ ਵੀ।
ਹਾਂ, ਟਰੈਕਟਰ ਨਹੀਂ ਮਾੜਾ ਤੇ ਥੋੜੀ ਜਿਹੀ ਬਸ ਇਹਦੀ ਐਡਵਰਟਾਈਜ਼ਮੈਂਟ ਹੀ ਨਹੀਂ ਹੋਈ।
ਹੂੰ। ਚਲੋ ਕੋਈ ਨਾ, ਆਪਣੀ ਹੋ ਸਕਦਾ ਵੀਡੀਓ ਮਾਰੇ ਮਾੜਾ ਮੋਟਾ ਸੁਣ ਲੈਣ ਤੇ ਐਡਵਰਟਾਈਜ਼ਮੈਂਟ ਕਰਨ।
ਹਾਂ ਹਾਂ, ਮੁਸ਼ਕਲ ਆ, ਮੁਸ਼ਕਲ ਆ, ਨਹੀਂ ਸੁਣਦੇ ਨਹੀਂ।
ਮੁਸ਼ਕਿਲ ਆ। ਇੱਕ ਹੋਰ ਚੀਜ਼ ਵੀ ਦੱਸ ਦਿਓ, ਕਿਤੇ ਆਪਾਂ ਵੀ ਪੈਸੇ ਪੂਸੇ ਤਾਂ ਨਹੀਂ ਤੁਸੀਂ ਲੈ ਕੇ ਮਸ਼ਹੂਰੀ ਕਰੀ ਜਾਂਦੇ ਸੀ?
ਨਹੀਂ ਬਈ, ਆਪਾਂ ਨਾ 1 ਰੁਪਈਆ ਕਿਸੇ ਏਜੰਸੀ ਨੇ ਦਿੱਤਾ, ਨਾ ਕਿਸੇ ਡੀਲਰ ਨੇ ਦਿੱਤਾ।
ਹਾਂ
ਮੈਂ ਤਾਂ ਪਿੰਡੋਂ ਆਉਂਦਾ ਸੀਗਾ, ਮੇਰੇ ਆਉਂਦੇ ਨੂੰ ਬਾਈ ਬਲਜਿੰਦਰ ਤੇ ਲਖਵਿੰਦਰ ਆਏ ਖੜੇ ਸੀ, ਠੀਕ ਹੈ ਨਾ। ਤੇ ਇਹਨਾਂ ਨੇ ਪਹਿਲਾਂ ਦੂਰੋਂ ਹੀ ਕੈਮਰਾ ਲਾ ਲਿਆ, ਕੋਈ ਸਾਡੀ ਫੋਨ ਤੇ ਗੱਲ ਨਹੀਂ। ਫੋਨ ਤੇ ਤਾਂ ਅੱਜ ਮੇਰੇ ਫਲੈਸ਼ ਮੂਡ ਜਿਹਾ ਲੱਗਿਆ, ਤੁਹਾਨੂੰ ਪਤਾ ਨਾ, ਤੁਸੀਂ ਆਪ ਹੀ ਲੈ।
ਬਿਲਕੁਲ। ਮੈਂ ਵੀ ਆਖਿਆ ਬਾਈ ਕੋਲੇ ਚੱਲਦੇ ਆ, ਕਹਿੰਦਾ ਸੀ ਨਾ ਦਿਖਾਵਾਂਗੇ ਚਲਾ ਕੇ। ਮੈਂ ਕਿਹਾ ਚੱਲ ਯਾਰ ਇੱਥੇ ਹੀ ਬਣਾਉਣੇ ਆ ਵੀਡੀਓ, ਗੱਲਬਾਤ ਹੀ ਕਰਦੇ ਆ ਕਿਉਂਕਿ।
ਹਾਂ ਹਾਂ, ਹੁਣ ਗੱਲ ਕਰ, ਆਪਾਂ ਵਾਹ ਕੇ ਚੁੰਝੂ ਚੰਜੂ ਮਾਰ ਕੇ ਤੇਲ ਰੱਖ ਤੇ ਨਹੀਂ ਤੈਨੂੰ ਅੱਜ ਇਹਦੇ ਮਗਰ ਚੁੰਝੂ ਵੀ ਪਾ ਕੇ ਵਿਖਾਉਣੇ ਸੀ।
ਹੂੰ। ਕੋਈ ਨਾ, ਇਹ ਕਿਹੜਾ ਜਾਂਦਾ ਕਿਤੇ।
ਆਪਣੇ ਪੇਜ ਤੇ ਵੀਡੀਓ ਪਈ ਆ ਗੋਪੀ ਗੁਰਪ੍ਰੀਤ ਤੇ, 7 ਚੁੰਝੂ ਜਮਾ ਥੱਲੇ ਮੰਜੀ ਲਾਈ ਆਉਂਦਾ।
ਦੇਖ ਲਓ ਜਾ ਕੇ ਹਨਾ ਪੇਜ ਤੇ ਜਾ ਕੇ ਤੇ
ਹਾਂ ਬਾਈ, ਵਧੀਆ ਟਰੈਕਟਰ ਆ ਭਰਾਵੋ, ਬਾਕੀ ਆਪੋ ਆਪਣੀ ਪਸੰਦ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਲਓ, ਆਪਾਂ ਨਹੀਂ ਕਿਸੇ ਨੂੰ ਕਹਿੰਦੇ ਲਓ, ਆਪਦੇ ਦਮ ਤੇ ਲਓ ਬਈ।
ਲਓ। ਰეკਮੈਂਡ ਨਹੀਂ ਕਰਦੇ ਹਨਾ ਆਪਾਂ।
ਜੇ ਤੁਹਾਨੂੰ ਇਹ ਚੰਗਾ ਲੱਗਦਾ Indo farm ਤਾਂ ਇਹ ਲੈ ਲਓ, ਜੇ ਜੌਂਡੀਅਰ ਚੰਗਾ ਲੱਗਦਾ ਉਹ ਲੈ ਲਓ, ਨਿਊ ਹਾਲੈਂਡ ਚੰਗਾ ਲੱਗਦਾ ਉਹ ਲੈ ਲਓ, ਸ਼ਿਵਰਾਜ ਚੰਗਾ ਲੱਗਦਾ ਉਹ ਲੈ ਲਓ।
ਬਿਲਕੁਲ ਬਿਲਕੁਲ।
ਟਰੈਕਟਰ ਕੋਈ ਨਹੀਂ ਮਾੜਾ, ਬੰਦਾ ਮਾੜਾ ਹੋ ਸਕਦਾ, ਟਰੈਕਟਰ ਨਹੀਂ ਮਾੜਾ, ਭਾਵੇਂ ਆਸ਼ੇ ਨਾਲ ਵਾਹੀ ਕਰ ਲਓ।
ਦਵਾਈ ਕਰ ਲਓ ਬਿਲਕੁਲ।
ਹੁਣ ਤਾਂ ਆਸ਼ੇ ਵੀ ਵਧੀਆ ਆਉਂਦੇ ਆ ਨਵੇਂ, ਭੈਣ ਚੋ ਐਨਸੀ ਆ ਟਿਕ ਟਿਕ ਪਏ ਕਰਦੇ ਆ ਕਿ ਨਹੀਂ। ਹਾਂ, ਟਰੈਕਟਰ ਨਹੀਂ ਬਾਈ ਕੋਈ ਵੀ ਮਾੜਾ,
ਇਹਦੇ ਫਰਾਟਾ ਕਿਵੇਂ ਮਾਰਦਾ ਇਹ?
ਵਧੀਆ ਠੀਕ ਆ, ਫਰ ਫਰ ਕਰ। ਹਾਂ,
ਫਰ ਫਰ ਸ਼ੂ ਸ਼ੂ ਹੀ ਨਹੀਂ ਕਰਦਾ, ਉਦੋਂ ਕਰਿਆ ਸੀ ਜਿਵੇਂ ਸੀਟੀ ਜੀ ਮਾਰਦਾ।
ਸੀਟੀ ਜੀ ਮਾਰਦਾ, ਸੀਟੀ ਜੀ, ਹਾਂ, ਇਉਂ ਜੇ ਕਰਦਾ ਫਰ ਫਰ ਫਰ, ਹਾਂ ਜੀ, ਜਿਵੇਂ 911 ਨਹੀਂ ਕਰਦਾ ਸੀਗਾ, ਹਾ ਹਾ।
ਠੀਕ ਹੈ, ਦੱਸਦਾ ਸੀਟੀ ਜੀ ਮਾਰਦਾ ਸੀ 911।
ਹਾਂ ਹਾਂ,
ਹਾਂ, ਤੇ ਬਾਕੀ ਬਾਈ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ ਬਾਈ, ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ ਵੀ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਮੈਂ ਵੀ ਅੱਜ ਖੇਤੋਂ ਗੇੜਾ ਮਾਰ ਕੇ ਆਇਆ ਸੀ।
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ ਬਾਈ, ਧੰਨਵਾਦ।
ਧੰਨਵਾਦ ਬਾਈ ਜੀ, ਧੰਨਵਾਦ।